ਇੱਕ ਸਰਕਾਰੀ ਵਿਭਾਗ ਪੰਜਾਬ 'ਚ ਹੁੰਦਾ ਸੀ ਜਿਹੜਾ ਸੜਕਾਂ ਦੀ ਦੇਖਭਾਲ ਕਰਦਾ ਸੀ, ਆਲੇ ਦੁਆਲੇ ਜਿਹੜਾ ਦੇਖਣਾ ਕੋਈ ਇਸ ਤਰ੍ਹਾਂ ਕੋਈ ਰੁੱਖ ਟੇਢਾ ਹੋਇਆ ਹੋਇਆ ਉਹਦੀ ਕਾਂਟ ਸਾਂਟ ਕਰਨੀ। ਆਹ ਕਾਫੀ ਸਮਾਂ ਹੋ ਗਿਆ, ਇੱਕ ਮਹੀਨੇ ਤੋਂ ਉੱਪਰ ਦਾ ਇਹਨੂੰ ਦੇਖ ਰਹੇ ਹਾਂ। ਬਹੁਤ ਹੀ ਡਿੱਕੇ ਦੇ ਵਿੱਚ ਹੈ ਇਹ ਟਾਹਲੀ, ਜੋ ਕਿ ਰੋਡ ਦੇ 4-5 ਫੁੱਟ ਵਿੱਚ ਆਈ ਹੋਈ ਆ। ਪਤਾ ਨਹੀਂ ਮਹਿਕਮਾ ਕਿੱਥੇ ਗਿਆ। ਫਿਰ ਸੋਚੀਦਾ ਵੀ ਚਲੋ ਕਦੇ ਆਪ ਕਰੀਏ ਆ ਕੇ ਇਹਨੂੰ, ਨਾਲ ਕਿਸੇ ਨੂੰ ਲਿਆ ਕੇ, ਆਰੀ ਊਰੀ ਲਿਆ ਕੇ ਵੱਢੀਏ, ਪਰ ਫਿਰ ਡਰੀਦਾ ਵੀ ਕਿਤੇ ਪਰਚਾ ਹੀ ਨਾ ਦੇ ਦੇਣ, ਕਿਉਂਕਿ ਫਿਰ ਜਦੀ ਆ ਜਾਣਾ ਇਹਨਾਂ ਨੇ। ਫਿਰ ਆ ਕੇ ਇਹਨਾਂ ਨੇ ਕਹਿਣਾ ਤੁਸੀਂ ਤਾਂ ਜੀ ਰੁੱਖ ਵੱਢਣ ਲੱਗੇ ਹੋਏ ਹੋ ਸੜਕ ਸਰਕਾਰੀ। ਅਤੇ ਇਸ ਕਰਕੇ ਭਰਾਵੋ ਭਲਾ ਵੀ ਨਹੀਂ ਕਰਨ ਦਾ ਸਮਾਂ ਹੈਗਾ। ਪਰ ਇਹ ਮਹਿਕਮੇ ਵੱਲੋਂ ਕਿਉਂ ਅਣਗਹਿਲੀ ਕੀਤੀ ਜਾਂਦੀ ਹੈ? ਇੱਥੇ ਕੋਈ ਵੀ ਹਾਦਸਾ ਜਿਹੜਾ ਵਾਪਰ ਸਕਦਾ ਵਾ। ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਨਾਮ 'ਤੇ ਮਾਰਗ ਆ ਜੀ, ਰਾਏਕੋਟ ਤੋਂ ਲੁਧਿਆਣਾ। ਅਤੇ ਇਹ ਪਿੰਡ ਕੈਲੇ ਦੇ ਕੋਲ, ਜਦੋਂ ਕੈਲਿਆਂ ਤੋਂ ਬਰਮੇ ਵਾਲੀ ਸਾਈਡ, ਉੱਥੇ ਇਹ ਇਸ ਤਰ੍ਹਾਂ ਟਾਹਲੀ ਕਾਫੀ ਸਮੇਂ ਤੋਂ ਟੇਢੀ ਹੋਈ ਹੋਈ ਆ, ਜੋ ਕਿ ਮਹਿਕਮੇ ਦੀ ਅਣਗਹਿਲੀ ਕਾਰਨ ਇਸ ਦੀ ਕਾਂਟ ਸਾਂਟ ਨਹੀਂ ਕੀਤੀ ਗਈ ਹਾਲੇ ਤੱਕ। ਸੋ ਕੋਈ ਵੀ ਕਿਸੇ ਵੀ ਸਮੇਂ ਇੱਥੇ ਕੋਈ ਹਾਦਸਾ ਵਾਪਰ ਸਕਦਾ। ਸੋ ਸੰਬੰਧਿਤ ਮਹਿਕਮਾ ਜ਼ਰੂਰ ਧਿਆਨ ਦੇਵੇ ਜੀ।